ਪਿਛਲੇ ਦਿਨੀਂ ਸੰਵਿਧਾਨ ਦੇ ਨਿਰਮਾਤਾ ਡਾਕਟਰ ਭੀਮ ਰਾਓ ਅੰਬੇਦਕਰ ਦੇ ਬੁੱਤ ਦੀ ਕੀਤੀ ਬੇਅਦਬੀ ਦੇ ਰੋਸ ਵਜੋਂ ਭਾਰਤੀ ਜਨਤਾ ਪਾਰਟੀ ਮੰਡਲ Budhlada ਵੱਲੋਂ ਮੰਡਲ ਪ੍ਰਧਾਨ ਕੁਸ਼ਦੀਪ ਸ਼ਰਮਾ ਦੀ ਅਗਵਾਈ ਹੇਠ ਰੋਸ ਪ੍ਰਦਰਸ਼ਨ ਕੀਤਾ ਗਿਆ। ਇਸ ਮੌਕੇ ਬੋਲਦਿਆਂ ਭਾਜਪਾ ਆਗੂਆਂ ਨੇ ਕਿਹਾ ਕਿ ਸੰਵਿਧਾਨ ਦੇ ਖਿਲਾਫ ਫੁੱਟ ਪਾਊ ਤਾਕਤਾਂ ਨੂੰ ਕਦੇ ਵੀ ਬਰਦਾਸ਼ਤ ਨਹੀਂ ਕੀਤਾ ਜਾਵੇਗਾ।
ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ। ਬਾਬਾ ਜੀ ਦੇ ਅਪਮਾਨ ਕਰਨ ਵਾਲਿਆਂ ਨੂੰ ਸਜ਼ਾ ਦਿਓ, ਸਜ਼ਾ ਦਿਓ, ਸਜ਼ਾ ਦਿਓ। ਬਾਬਾ ਜੀ ਦੇ ਅਪਮਾਨ ਕਰਨ ਵਾਲਿਆਂ ਨੂੰ ਸਜ਼ਾ ਦਿਓ, ਸਜ਼ਾ ਦਿਓ, ਸਜ਼ਾ ਦਿਓ।
ਦੇਖੋ, ਕੁਝ ਸ਼ਰਾਰਤੀ ਅਨਸਰਾਂ ਵੱਲੋਂ ਬਾਬਾ ਸਾਹਿਬ ਅੰਬੇਡਕਰ ਜੀ ਦੀ ਜੋ ਪ੍ਰਤਿਮਾ ਅੰਮ੍ਰਿਤਸਰ ਦੇ ਵਿੱਚ ਲੱਗੀ ਹੈ, ਉਹਦੇ ਵਿੱਚ ਪਰਸੋਂ ਛੱਬੀ ਜਨਵਰੀ ਵਾਲੇ ਦਿਨ, ਜਿਸ ਦਿਨ ਇਤਿਹਾਸ ਨੂੰ ਯਾਨੀ ਕਿ ਵੀ ਲਾਗੂ ਕੀਤਾ ਸੀ, ਉਸੇ ਦਿਨ ਹੀ ਬਾਬਾ ਸਾਹਿਬ ਜੀ ਦੀ ਸੋਚੀ ਸਮਝੀ ਇੱਕ ਸਾਜ਼ਿਸ਼ ਤਹਿਤ ਕੁਝ ਸ਼ਰਾਰਤੀ ਅਨਸਰਾਂ ਵੱਲੋਂ ਉਹਨਾਂ ਦੀ ਬੇਅਦਬੀ ਕੀਤੀ ਗਈ ਔਰ ਔਰ ਉਹਨਾਂ ਦੀ ਇਸ ਮੂਰਤੀ ਦੀ ਯਾਨੀ ਕਿ ਵੀ ਪ੍ਰਤਿਮਾ ਨੂੰ ਤੋੜ ਭੰਨ ਕੀਤੀ ਗਈ। ਅਸੀਂ ਭਾਰਤੀ ਜਨਤਾ ਪਾਰਟੀ ਵੱਲੋਂ ਇਹ ਮੰਗ ਕਰਦੇ ਹਾਂ ਕਿ ਉਹੋ ਜਿਹੇ ਸ਼ਰਾਰਤੀ ਬੰਦਿਆਂ ਨੂੰ ਸਖਤ ਤੋਂ ਸਖਤ ਸਜ਼ਾਵਾਂ ਦਿੱਤੀਆਂ ਜਾਣ। ਜਿਹੜੇ ਸਮਾਜ ਤੋੜਨ ਵਾਲੀਆਂ ਕੋਈ ਗੱਲਾਂ ਕੋਈ ਚੱਲ ਰਹੀਆਂ ਨੇ, ਉਹਨਾਂ ਬਾਰੇ ਯਾਨੀ ਕਿ ਵੀ ਇਹਨਾਂ ਤੇ ਨੱਥ ਪਾਈ ਜਾਵੇ। ਅੱਜ ਪੰਜਾਬ ਸਰਕਾਰ ਵੀ ਇਸ ਕਿਤੇ ਨਾ ਕਿਤੇ ਲੱਗਦਾ ਹੈ ਕਿ ਵੀ ਕਿਉਂਕਿ ਸਾਰੇ ਕਿਤੇ ਲਾਅ ਐਂਡ ਆਰਡਰ ਦੀ ਯਾਨੀ ਕਿ ਜਿਹੜੀ ਸਥਿਤੀ ਹੈ, ਉਹ ਬਿਲਕੁਲ ਚਰਮਰਾਈ ਪਈ ਹੈ ਪੂਰੇ ਉਸ ਤੇ। ਇਸ ਕਰਕੇ ਅਸੀਂ ਪੰਜਾਬ ਸਰਕਾਰ ਤੋਂ ਵੀ ਇਹ ਮੰਗ ਕਰਦੇ ਹਾਂ ਕਿ ਇਸ ਸਥਿ- ਇਹੋ ਜਿਹੀਆਂ ਕੋਈ ਜਿਹੜੇ ਘਟਨਾਵਾਂ ਨਾ ਵਾਪਰਨ, ਤਾਂ ਜੋ ਪੰਜਾਬ ਦੇ ਵਿੱਚ ਅਮਨ ਅਮਾਨ ਬਣਿਆ ਰਹੇ ਔਰ ਪੰਜਾਬ ਦੇ ਵਿੱਚ ਭਾਈਚਾਰਾ ਕਾਇਮ ਰਹੇ। ਇਹੋ ਜਿਹੀ ਅਸੀਂ ਜਿਹੜੀ ਹੈਗੀ ਆ ਭਾਰਤੀ ਜਨਤਾ ਪਾਰਟੀ ਵੱਲੋਂ ਮੰਗ ਕਰਦੇ ਹਾਂ।
ਜਿਹੜੀ ਛੱਬੀ ਜਨਵਰੀ ਨੂੰ ਸਾਡਾ ਗਣਤੰਤਰ ਦਿਵਸ ਹੈ, ਅੰਮ੍ਰਿਤਸਰ ਵਿਖੇ ਨਾ ਇੱਕ ਬੜੀ ਸ਼ਰਮਨਾਕ, ਦੇਸ਼ ਦੇ ਮੱਥੇ ਤੇ ਇੱਕ ਧੱਬੇ ਵਾਲੀ ਘਟਨਾ ਵਾਪਰੀ। ਉਹ 'ਚ ਇੱਕ ਸ਼ਰਾਰਤੀ ਅਨਸਰ ਨੇ ਸਾਡੇ ਅਤੀ ਪੂਜਨੀਕ, ਜਿਹਨੂੰ ਆਪਾਂ ਕਹਿ ਸਕਦੇ ਹਾਂ, ਭੀਮ ਰਾਓ ਅੰਬੇਦਕਰ ਜੀ ਦੀ ਮੂਰਤੀ ਦਾ ਅਪਮਾਨ ਕਰਿਆ। ਪਹਿਲੀ ਗੱਲ ਤਾਂ ਅਪਮਾਨ ਕਰਨੀ ਬੜਾ ਨਿਰਾਸ਼ਾਜਨਕ, ਚਿੰਤਾਜਨਕ ਤੇ ਗੰਭੀਰ ਮੁੱਦਾ ਹੈ, ਪਰ ਅਸੀਂ ਭਾਰਤੀ ਜਨਤਾ ਪਾਰਟੀ ਦਾ ਬੀਇੰਗ ਮੀਤ ਪ੍ਰਧਾਨ ਹੋਣ ਕਰਕੇ ਮੈਂ ਇਹ ਗੱਲ ਦੀ ਮੰਗ ਕਰਦਾ ਵੀ ਘੱਟੋ ਘੱਟ ਇਹ ਇਕੱਲੀ ਐਸਾ ਸੌਖੀ ਗੱਲ ਨਹੀਂ ਹੈਗੀ ਵੀ ਤੁਸੀਂ ਜਾਓ, ਇਹ ਕਦੇ ਪੋਸੀਬਲ ਨਹੀਂ ਹੁੰਦਾ ਵੀ ਜਾ ਕੇ ਤੁਸੀਂ ਅਪਮਾਨ ਕਰ ਦੋ। ਇਹਦੇ ਪਿੱਛੇ ਜੋ ਛੜਯੰਤਰ ਹੈ, ਪਿੱਛੇ ਬੰਦੇ ਨੇ, ਇਹਦੇ ਪਿੱਛੇ ਚਾਲ ਕੀ ਹੈ ਅਸਲ 'ਚ ਸਮਝਣ ਵਾਲੀ ਉਹ ਗੱਲ ਹੈ, ਕਿਉਂਕਿ ਪੰਜਾਬ ਦੀ ਜਿਹੜੀ ਅੱਜ ਕੱਲ ਆਪ ਸਰਕਾਰ ਹੈ, ਇਹਦੇ ਹੁੰਦਿਆਂ ਜਿਹੜੀ ਲਾਅ ਐਂਡ ਆਰਡਰ the position ਹੈ, ਬੜੀ ਗੰਭੀਰ ਬਣੀ ਹੋਈ ਹੈ, ਕਿਉਂਕਿ ਹਰੇਕ ਥਾਂ ਤੇ ਥਾਂ ਥਾਂ ਤੇ ਪ੍ਰਸ਼ਾਸਨ ਲਈ ਉਦੋਂ ਵੱਧ ਔਖਾ ਹੋ ਜਾਂਦਾ ਹੈ। ਪ੍ਰਸ਼ਾਸਨ ਕਿਵੇਂ ਸਿੱਧ ਕਰੂਗਾ ਵੀ ਆਹ ਬੰਦਾ ਸ਼ਰਾਰਤੀ ਹੈ ਜਾਂ ਨਹੀਂ ਹੈਗਾ? ਜੇ ਆਪਾਂ ਉਹਦੀ ਘੱਟੋ ਘੱਟ ਪਿੱਛੇ ਉਹਦੇ ਪੈਰਵਾਈ ਇਸ ਗੱਲ ਦੀ ਕਰੀ ਜਾਵੇ, ਇਸ ਗੱਲ ਦੀ ਛਾਣਬੀਨ ਕਰੀ ਜਾਵੇ ਵੀ ਇਹਦੇ ਪਿੱਛੇ ਕਿਹੜੀਆਂ ਗੈਰ ਰਾਜਨੀਤਿਕ ਜਾਂ ਰਾਜਨੀਤਿਕ ਜਾਂ ਫੁੱਟ ਪਾਊ ਜਾਂ ਕੋਈ ਅਜਿਹੀਆਂ ਏਜੰਸੀਆਂ ਦਾ ਇਹ ਕੰਮ ਹੈ ਜਿਹਦੇ ਕਰਕੇ ਐਡੀ ਅਪਮਾਨਜਨਕ ਘਟਨਾ ਵਾਪਰੀ। ਦੂਸਰੀ ਗੱਲ, ਇਸ ਨੂੰ ਇਸ ਗੱਲ ਨਾਲ ਉਛਾਲਿਆ ਜਾ ਰਿਹਾ ਹੈ ਜਿਸ ਸਮਾਜ ਦਾ ਪਾੜਾ ਪੈਂਦਾ। ਸਮਾਜ ਨੂੰ ਐਨ- ਪਹਿਲੀ ਗੰਭੀਰ ਬੜੀਆਂ ਦਰਪੇਸ਼ ਸਮੱਸਿਆਵਾਂ ਨੇ, ਇੱਕ ਅਜਿਹੀ ਸਮੱਸਿਆ ਵੱਲ ਐਜ ਇਨਸੀਡੈਂਟ ਤੋਂ ਧੱਕਣਾ ਜਿ- ਜਿਹੜੇ ਇਹਨਾਂ ਨੇ ਸ਼ਰਮਨਾਕ ਕਾਰਾ ਕਰਿਆ, ਇਹ ਉਦੋਂ ਗੰਭੀਰ ਮੁੱਦਾ ਹੈ। ਤੀਜੀ ਗੱਲ, ਜਦੋਂ ਕੋਈ ਇਹੋ ਜਿਹੀ ਘਟਨਾ ਵਾਪਰਦੀ ਹੈ ਤਾਂ ਸਮਾਜ 'ਚ ਬਹੁਤੇ ਜਿਹੜੇ ਸ਼ਰਾਰਤੀ ਅਨਸਰ ਨੇ, ਉਹਨੂੰ ਬਾਰ-ਬਾਰ ਮੌਕਾ ਮਿਲ ਜਾਂਦਾ ਹੈ।
ਇਸ ਗੱਲ ਦੀ ਪੰਜਾਬ ਸਰਕਾਰ ਕੋਲੋਂ ਵੀ ਇਹ ਮੰਗ ਕਰਦੇ ਆ ਵੀ ਇਸ ਮੁੱਦੇ ਦੀ ਬੜੀ ਗੰਭੀਰਤਾ ਨਾਲ ਛਾਣਬੀਣ ਕਰਕੇ ਇਹਦੇ ਪਿੱਛੇ ਕਿਹੜੀਆਂ-ਕਿਹੜੀਆਂ ਏਜੰਸੀਆਂ ਨੇ, ਉਸ ਬੰਦੇ ਨੇ ਇਹ ਕੰਮ ਕਿਉਂ ਕਰਿਆ, ਉਹਦੇ ਪਿੱਛੇ ਕਾਰਨ ਕੀ ਸੀ, ਇਹਨਾਂ ਦੇ ਮਨਸੂਬੇ ਕੀ ਸੀ, ਉਹਨਾਂ ਨੂੰ ਨੰਗਾ ਕੀਤਾ ਜਾਵੇ। ਦੂਸਰੀ ਗੱਲ, ਉਹ ਕਰਨ ਵਾਲੇ ਦੇ ਨਾਲ ਜਿਹੜੀ ਪਿੱਛੇ ਚੇਨ ਹੈ ਟੋਟਲ, ਉਹਨੂੰ ਇੰਨੀ ਲਾ ਮਿਸਾਲ ਜਿਹੜੀ ਸਜ਼ਾ ਹੈ ਉਹ ਦਿੱਤੀ ਜਾਵੇ ਤਾਂ ਕਿ ਅੱਗੇ ਤੋਂ ਕੋਈ ਵੀ ਇਹੋ ਜਿਹਾ ਸ਼ਰਾਰਤੀ ਅਨਸਰ ਉੱਠ ਕੇ ਐਡੀ ਗੰਭੀਰ ਕੋਈ ਹਰਕਤ ਨਾ ਕਰੇ ਜਿਹਦੇ ਨਾਲ ਦੇਸ਼ 'ਚ ਵੰਡੀਆਂ, ਦੇਸ਼ 'ਚ ਸਮਾਜਿਕ ਤੌਰ ਤੇ ਦਿੱਕਤਾਂ, ਦਰਪੇਸ਼ ਸਮੱਸਿਆਵਾਂ ਦਾ ਸਾਹਮਣਾ ਕਰਨਾ ਪਵੇ।
ਬੁਢਲਾਡਾ ਦੀਆਂ ਖਬਰਾਂ ਜਾਣਨ ਲਈ ਸਾਡੇ ਚੈਨਲ Budhlada Halchal ਨੂੰ ਸਬਸਕ੍ਰਾਈਬ ਕਰੋ ਅਤੇ ਪੋਸਟ ਨੂੰ ਲਾਈਕ ਅਤੇ ਸ਼ੇਅਰ ਕਰੋ।